ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਕੈਮੋ ਕੈਮ, ਚੜ੍ਹਦੀ ਕਲਾ? ਤੇ ਕੀ ਦੇਖ ਰਹੇ ਹੋ? ਲਾਈਟ ਦੇਖ ਰਹੇ ਹੋ? ਲਾਈਟ ਆਹ ਦੇਖੋ, ਇਹ ਜਲ ਵੀ ਜਾਂਦੀ ਹੈ। ਕੁਛ ਨਹੀਂ ਹੈ ਬਾਈ, ਰਾਤੀ ਇੱਕ ਵਜੇ ਸਾਡੇ ਮੀਟਰਾਂ ਵਿੱਚ ਹੋ ਗਈ ਸਪਾਰਕਿੰਗ, ਬਹੁਤ ਤਗੜੀ ਸਪਾਰਕਿੰਗ ਹੋਈ। ਮਤਲਬ ਉਹਦੇ ਨਾਲ ਕੀ ਹੋਇਆ, ਉੱਪਰ ਵਾਲੇ ਫਲੋਰ ਦੀ ਔਰ ਸਾਡੇ ਫਲੋਰ ਦੀ ਲਾਈਟ ਚਲੇ ਗਈ ਹੈ, ਸਾਰੀ ਤਾਰਾਂ ਜਿਹੜੀਆਂ ਉਹ ਜਲ ਗਈਆਂ ਨੇ। ਤੇ ਰਾਤੀ ਮੈਂ ਥੱਲੇ ਗਿਆ ਸੀਗਾ, ਦੇਖ ਕੇ ਆਇਆ ਤੇ ਲਾਈਟ ਬੰਦ ਹੋ ਗਈ ਸੀ। ਫਿਰ ਰਾਤੀ ਅਸੀਂ ਦੋ ਵਜੇ ਸੁੱਤੇ ਹਾਂ ਤੇ ਤਿੰਨ ਚਾਰ ਵਜੇ ਤੱਕ ਮੇਰੇ ਖਿਆਲ ਨਾਲ ਜਿਹੜਾ ਸਾਡਾ ਇਨਵੇਟਰ ਨੇ ਕੰਮ ਕੀਤਾ। ਇਨਵੇਟਰ ਵੀ ਖਰਾਬ ਹੋਇਆ ਪਿਆ, ਉਹਦੀ ਬੈਟਰੀ ਖਰਾਬ ਹੋਈ ਪਈ ਹੈ, ਤੇ ਇਨਵੇਟਰ ਨੇ ਕੰਮ ਕੀਤਾ ਤੇ ਬਸ ਫਿਰ ਮੈਂ ਕਹਿੰਦਾ ਇੰਨਾ ਬੁਰਾ ਹਾਲ ਹੋਇਆ, ਸੁੱਤਾ ਨਹੀਂ ਗਿਆ, ਇੱਕ ਤੇ ਨੀਂਦ ਨਹੀਂ ਪੂਰੀ ਹੋਈ ਤੇ ਉੱਪਰੋਂ ਹੁਣ ਲਾਈਟ ਨਹੀਂ ਆ ਰਹੀ ਹੈ, ਪਾਣੀ ਨਹੀਂ ਹੈ, ਲਾਈਟ ਨਹੀਂ, ਪਾਣੀ ਹੈ ਮਤਲਬ ਇੰਨਾ ਹੈਗਾ ਥੋੜ੍ਹਾ ਬਹੁਤ ਹੈ, ਅਸੀਂ ਭਰਿਆ ਨਹੀਂ ਕਿਉਂਕਿ ਸਵੇਰੇ ਭਰਨਾ ਸੀਗਾ। ਉਹ ਲਾਈਟ ਹੀ ਨਹੀਂ ਆ ਰਹੀ ਸੀ, ਪੂਰੇ ਫਲੋਰ ਦੀ ਲਾਈਟ ਨਹੀਂ ਆ ਰਹੀ ਤੇ ਹਨੇਰਾ ਪਿਆ ਹੋਇਆ। ਮੈਂ ਵੀ ਦਰਬਾਰ ਦੀ ਸੇਵਾ ਜਿਹੜੀ ਹੈਗੀ ਆ ਉਹ ਲਾਈਟ ਦੇ ਨਾਲ ਇਹਨੂੰ ਜਲਾ ਕੇ ਕਰ ਰਿਹਾ ਵਾਂ। ਤੇ ਆਹ ਦੇਖੋ ਦਰਬਾਰ 'ਚ ਕਿੰਨਾ ਹਨੇਰਾ ਹੈ ਨਾ, ਸਾਰਾ ਹਨੇਰਾ ਹਨੇਰਾ ਹੋਇਆ ਪਿਆ। ਤੇ ਦਰਬਾਰਾਂ ਦੇ ਆਪਾਂ ਪ੍ਰਕਾਸ਼ ਤੇ ਕਰ ਦਿੱਤੇ ਹੈ ਤੇ ਸਾਰੀ ਸੇਵਾਵਾਂ ਵੀ ਹੋ ਗਈਆਂ। ਤੇ ਲਾਈਟ ਜਾਣ ਦੇ ਕਰਕੇ ਸਾਡੀ ਪ੍ਰਤਾਪ ਕੌਰ ਵੀ ਸਕੂਲ ਨਹੀਂ ਗਈ ਅੱਜ। ਕਿਉਂ ਨਹੀਂ ਗਈ ਸਕੂਲ?
ਕਿਉਂਕਿ ਲਾਈਟ ਚਲੀ ਗਈ।
ਤੇ ਲਾਈਟ ਨਾਲ ਤੇਰਾ ਕੀ ਪੰਗਾ ਪਹਿਲੇ ਇਹ ਦੱਸ ਮੈਨੂੰ, ਹੈਂ? ਤੇ ਬਾਕੀ ਹੁਣ ਤਿਆਰੀ ਵਗੈਰਾ ਆਪਣੀ ਹੋ ਗਈ ਹੈ, ਫੌਜਾਂ ਨੇ ਆ ਜਾਣਾ ਤੇ ਫੌਜਾਂ ਨੇ ਫਿਰ ਆ ਕੇ ਤੇ ਆਪਣਾ ਨਿਤਨੇਮ ਜਿਹੜਾ ਰੋਜ਼ ਦਾ ਆਪਣਾ ਸੰਭਾਲਾਂਗੇ ਸਾਰੇ ਰਲ ਮਿਲ ਕੇ। ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਕਰ ਲਈਏ। ਅਸੀਂ ਭਰਾ ਨੂੰ ਬੋਲਿਆ ਹੋਇਆ ਕਿ ਬਾਈ ਲਾਈਟ ਜਲਦੀ ਤੋਂ ਜਲਦੀ ਠੀਕ ਕਰ, ਤੇ ਅਗਰ ਭਰਾ ਜਲਦੀ ਠੀਕ ਕਰ ਦੇਗਾ। ਮੈਂ ਉਹਨੂੰ ਕਿਹਾ ਹਾਲੇ ਕਟਿੰਗ ਕੁਟਿੰਗ ਕਰਕੇ ਤਾਰਾਂ ਜੋੜ ਦੇ, ਜਿੱਥੇ ਜਲੀਆਂ ਨੇ ਨਾ ਉਹਨਾਂ ਨੂੰ ਜੋੜ ਦੇ ਤੇ ਆਪਣਾ ਕੰਮ ਸਰ ਜਾਏਗਾ, ਤੇ ਉਹਦੇ ਬਾਅਦ ਅਸੀਂ ਦੇਖਾਂਗੇ ਕੀ ਕਰਨਾ ਫਿਰ, ਹੈ ਨਾ। ਤੇ ਬਾਕੀ ਇਹੀ ਹੋਏਗਾ, ਦੇਖਦੇ ਹਾਂ ਕੀ ਹੱਲ ਨਿਕਲਦਾ ਆਪਣਾ ਅੱਜ। ਬਾਕੀ ਹਟ ਜਾ, ਕਿਉਂ ਮਨ ਕਰ ਰਹੀ ਹੈ? ਦੇਖਦੇ ਹਾਂ ਬਾਕੀ ਹੁਣ ਦੀਦਾਰ ਸਿੰਘ ਵਗੈਰਾ ਜੀ ਆ ਜਾਣ ਤੇ ਅੱਜ ਹਨੇਰੇ ਵਿੱਚ ਹੀ ਆਪਾਂ ਨੂੰ ਜਾਪ ਕਰਨੇ ਪੈਣਗੇ, ਪਾਠ ਕਰਨੇ ਪੈਣਗੇ ਆਪਣੇ। ਤੇ ਜਦ ਤੱਕ ਅਗਰ ਲਾਈਟ ਆ ਗਈ ਤੇ ਬਹੁਤ ਵਧੀਆ, ਤੇ ਦੇਖਦੇ ਹਾਂ ਕੀ ਬਣੂਗਾ ਕੀ ਨਹੀਂ ਬਣੂਗਾ, ਹੈ ਨਾ। ਬਿਲਕੁਲ ਹਨੇਰਾ ਹਨੇਰਾ ਹੋਇਆ ਪਿਆ, ਦੇਖੋ ਦਰਬਾਰ ਬਿਲਕੁਲ ਹਨੇਰਾ। ਇੱਕ ਮਿੰਟ ਰੁਕੋ, ਮੈਂ ਟੋਰਚ ਚਲਾ ਕੇ ਨਾ ਤੁਹਾਨੂੰ ਦਰਸ਼ਨ ਕਰਾ ਦਿੰਦਾ, ਇੱਕ ਮਿੰਟ, ਹੈ ਨਾ। ਹਾਂਜੀ, ਵਾਹਿਗੁਰੂ ਜੀ, ਆ ਕਰੋ ਜੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ। ਆਓ ਜੀ। ਮੈਂ ਕਿਹਾ ਚਲੋ ਲਾਈਟ ਉਹ ਫੋਨ ਦੀ ਬੈਟਰੀ ਜਲਾ ਕੇ ਆਪਾਂ ਕਰ ਦਈਏ। ਮੈਂ ਤੇ ਸ਼ੁਕਰ ਬਣਾਓ ਹਾਲੇ ਦੋ ਦਿਨ ਪਹਿਲੇ ਹੀ ਨਾ ਆਪਣਾ ਪਾਵਰ ਬੈਂਕ ਚਾਰਜ ਕੀਤਾ ਸੀਗਾ ਤੇ ਉਹਦੇ ਨਾਲ ਮੇਰੇ ਫੋਨ ਚਾਰਜ ਹੋ ਰਹੇ ਨੇ ਬਸ, ਨਹੀਂ ਤੇ ਅੱਜ ਮੇਰੇ ਫੋਨ ਵੀ ਬੰਦ ਹੋਣੇ ਸੀ, ਮੇਰੇ ਖਿਆਲ ਨਾਲ ਵੀਡੀਓ ਵੀ ਨਹੀਂ ਬਣਨੀ ਸੀ, ਕੁਛ ਨਹੀਂ ਬਣਨਾ ਸੀਗਾ। ਤੇ ਅੱਜ ਬੜਾ ਇੱਕ ਵਜੇ ਪਤਾ ਨਹੀਂ ਕੀ ਹੋਇਆ, ਸਾਡੀ ਨਾ ਬੈਲ ਨਾ ਇੱਕਦਮ ਨਾ ਵੱਜਣ ਲੱਗ ਗਈ ਲਗਾਤਾਰ, ਤ ਤ ਤ ਤ ਤ ਤ। ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਕੌਣ ਵਜਾ ਰਿਹਾ। ਮੈਂ ਕਿਹਾ ਲੱਗਦਾ ਲੜਾਈ ਲੜੂਈ ਹੋ ਗਈ ਹੈ ਤੇ ਉਹਦੇ ਕਰਕੇ ਹੋ ਗਿਆ। ਅਸੀਂ ਥੱਲੇ ਗਏ, ਥੱਲੇ ਜਾ ਕੇ ਦੇਖਿਆ ਭਾਈ, ਤੇ ਦੇਖਿਆ ਚਿੰਗਾੜੀਆਂ ਹੀ ਚਿੰਗਾੜੀਆਂ, ਅੱਗ ਨਿਕਲ ਰਹੀ, ਸਾਰੀ ਤਾਰਾਂ ਨੂੰ ਅੱਗ ਲੱਗ ਗਈ ਸੀਗੀ। ਬਸ ਮਹਾਰਾਜ ਨੇ ਰੱਖ ਲਈ ਕਿ ਜ਼ਿਆਦਾ ਨਹੀਂ ਲੱਗੀ ਔਰ ਮੀਟਰ ਨੂੰ ਨਹੀਂ ਲੱਗੀ, ਵਾਇਰ ਨੂੰ ਲੱਗੀ ਆ। ਹੁਣ ਵਾਇਰ ਕੀ ਹੋਏਗਾ, ਆਪਾਂ ਕੱਟ ਪਿੱਟ ਕੇ ਜੋੜ ਲਗਾ ਲਾਂਗੇ ਜਾਂ ਨਵੀਂ ਪਾਣੀ ਹੋਏਗੀ ਨਵੀਂ ਪਾ ਲਾਂਗੇ, ਬਾਕੀ ਦੇਖਦੇ ਹਾਂ। ਹਾਂਜੀ ਪ੍ਰਤਾਪ ਕੌਰ ਜੀ, ਆਏ ਨਹੀਂ ਚਾਚੂ ਤੇਰੇ ਆ ਸਾਰੇ? ਤੂੰ ਆਪਣੇ ਸ਼ੂਜ਼ ਕਿਉਂ ਰੱਖੇ ਹੋਏ ਆ ਇੱਥੇ ਪ੍ਰਤਾਪ? ਤੈਨੂੰ ਪਤਾ ਨਹੀਂ ਇੱਥੇ ਬਾਬਾ ਜੀ ਦੇ ਕਮਰੇ ਦੇ ਬਾਹਰ ਨਹੀਂ ਰੱਖਣੇ? ਉੱਥੇ ਰੱਖ, ਚੱਕੋ, ਉਧਰ ਰੱਖੋ ਔਰ ਹੈਂਡ ਵਾਸ਼ ਕਰੋ। ਚਲੋ ਤੇ ਚਲੋ ਮਿਲਦੇ ਹਾਂ, ਬਾਈ ਹੁਣ ਆ ਜਾਣ ਫਿਰ ਮਿਲਦੇ ਹਾਂ, ਫਿਰ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਬੈਟਰੀ ਡਾਊਨ ਹੈ ਤੇ ਉਸ ਹਿਸਾਬ ਨਾਲ ਵਲੌਗ ਵੀ ਆਰਾਮ ਆਰਾਮ ਨਾਲ ਬਣਾਉਣੇ ਪੈਣਗੇ। ਚਲੋ ਬਾਈ ਆ ਜਾਓ ਥੱਲੇ, ਦੇਖੀਏ ਕੀ ਕੰਮ ਹੋ ਰਿਹਾ। ਬਾਈ ਕੰਮ ਚੱਲ ਰਿਹਾ ਸਾਡਾ, ਉਹ ਲੱਗੀ ਪਈ ਅੱਗ ਸਾਰੀ। ਔਰ ਮੈਂ ਲਿਆ ਇੱਕ ਜੋਤ ਆਪਣੇ ਲਈ ਵੱਡੀ, ਅੱਜ ਸੁਰਾਖ ਆ ਗਈਆਂ ਆਪਣੀਆਂ ਤੇ ਅਸੀਂ ਚੱਲਦੇ ਹਾਂ ਹੁਣ ਉੱਪਰ। ਹੁਣ ਫਟਾਫਟ ਹੱਲਾ ਮਾਰੀਏ। ਬਾਬਾ ਹੱਲਾ ਮਾਰੋ, ਤੁਸੀਂ ਬੜੀ ਲੇਟ ਕਰ ਦਿੰਦੇ ਹੋ ਯਾਰ, ਬਹੁਤ ਲੇਟ ਕਰ ਦਿੰਦੇ ਹੋ। ਜਲ ਭਰ ਲਓ ਦੂਜਾ, ਐ ਮੈਨੂੰ ਲੱਗਦਾ ਲੱਕੜ ਦਾ ਬੂਰਾ ਪੈ ਗਿਆ ਇਹਦੇ ਅੰਦਰ, ਤਾਂ ਹੀ ਹੋ ਗਿਆ ਲਾਲ ਲਾਲ ਪੈਰਾ। ਉਹ ਲੈ ਲੈ, ਇਹ ਲਗਾ ਲੈ ਦੁਮਾਲੇ ਦੇ। ਚਲੋ ਮਾਰੋ ਹੱਲਾ ਫਟਾਫਟ ਯਾਰ।
ਲਾਈਟ ਦਾ ਕੀ ਹੋਇਆ?
ਲਾਈਟ ਕਰ ਰਿਹਾ ਭਰਾ, ਜੋੜ ਰਿਹਾ।
ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ, ਜਿਨ ਸਭ ਸਹਿ ਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ, ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ, ਦੈਤਾ ਦਾ ਨਾਸ ਕਰਾਇਆ। ਤੈਥੋ ਹੀ ਬਲਰਾਮ ਲੈ, ਨਾਲ ਬਾਣਾ ਤਹਿ ਸਿਰ ਘਾਇਆ। ਤੈਥੋ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ, ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ, ਅਦਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ, ਕਲ ਨਾਰਦ ਡੌਰੂ ਆਇਆ। ਅਭਿਮਾਨ ਉਤਾਰੇ ਦੇਵਤਿਆ, ਮਹਿ ਸੁਰ ਸੁੰਡ ਉਪਾਇਆ।
ਸਤਿ ਸ੍ਰੀ ਅਕਾਲ। ਅਕਾਲ। ਅੱਜ ਚੱਲਦਾ ਬਈ ਵੱਡਾ ਸੁਨਹਿਰਾ ਸਲੋਤਰ ਹੈ। ਆਹ ਸਲੋਤਰ ਆਪਾਂ ਕੱਲ ਠੀਕ ਕੀਤਾ। ਪ੍ਰਤਾਪ ਕੌਰ, ਤੀਰ ਕਮਾਨ ਚਲਾ ਕੇ ਦਿਖਾ, ਲਗਾ ਨਿਸ਼ਾਨਾ। ਸਤਿ ਸ੍ਰੀ ਅਕਾਲ। ਕਿਹਨੂੰ ਮਾਰੇਂਗੀ? ਉਧਰ ਲਾ ਨਿਸ਼ਾਨਾ, ਉਧਰ ਉਹ ਤੇ ਲਾ। ਓਏ ਓ ਭਾਈ ਸਾਹਿਬ, ਕਿੰਨੀ ਦੂਰ ਗਿਆ।
ਜਾਨੀ ਕਟਨ ਦੁੰਦ ਵਰਤੈ ਜਗਤ ਮੈਂ ਗੁਬਾਰਾ, ਦਇਆ ਧਾਰ ਕਰ ਮੋਹਿ ਲੀਜੈ ਉਬਾਰਾ। ਤੁਹੀ ਕੁਦਰਤ ਸਕਤ ਦੁਰਗੇ ਭਵਾਨੀ, ਤੁਹੀ ਜਗਤ ਮਾਤਾ ਸਗਲ ਬਿਧ ਨਿਧਾਨੀ। ਤੁਹੀ ਵਿਆਸ ਗੋਰਖ ਅਗਸਤਨ ਕਬੀਰੇ, ਤੁਹੀ ਰਿਖ ਮੁਨੀਸਰ ਤੁਹੀ ਗੌਸ ਪੀਰੇ। ਤੁਹੀ ਰਿਖ ਮੁਨੀਸਰ ਤੁਹੀ ਗੌਸ ਪੀਰੇ। ਤੁਹੀ ਨਿਰੰਜਨ ਪੁਰਖ ਕਉ ਸਦਾ ਤੁ ਧਿਆਵੈ। ਪ੍ਰਭੂ ਦਵਾਰ ਠਾਢੀ ਵਜ਼ੀਰਨ ਕਹਾਵੈ, ਨਹੀਂ ਤੁਮ ਬਿਨਾ ਕੋਈ ਦੂਸਰ ਹਜੂਰੇ। ਤੁਹੀ ਅਲਖਣੀ ਹੋਏ ਦਹੀ ਜਗਤ ਪੂਰੇ, ਆਪਨ ਆਪ ਕਰ ਮੋਹਿ ਦੀਜੈ ਬਚਾਈ। ਅਸੁਰ ਪਾਪੀਅਨ ਮਾਰ ਦੇਵੋ ਉਡਾਈ, ਸਗਲ ਜਗਤ ਕੋ ਸੁਖ ਬਸਾਵੋ ਅਨੰਦਾ। ਤੁਹੀ ਦਰਦ ਮੇਟਨ ਸ੍ਰੀ ਹਰਿ ਮੁਕੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਜੈਕਾਰੇ ਬੁਲਾਵੇ ਜਗਤ ਚੰਗੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ। ਹਰੀ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਨੂ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਮਾਨਿਓ ਗ੍ਰੰਥ।
ਤਬੈ ਚਲਾਇਓ ਪੰਥ ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ।
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲ ਗੋਚ ਹੈ, ਹੋਜ ਸ਼ਬਦ ਪੈ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ।
ਬੋਝ ਸ਼ਬਦ ਪੈ ਲੇਹ। ਬਾਕੀ ਰਹੇ ਨਾ ਕੋਏ,
ਪਾਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ।
ਬਚੇ ਸਰਬ ਜੋ।
ਪਾਰ ਹੋਏ ਸਭ ਮਿਲੇਗੇ
ਫਤਿਹ ਚਰਨ ਜੋਏ। ਵਾਹਿਗੁਰੂ ਨਾਮ ਜਹਾਜ਼ ਹੈ,
ਆਜ ਹੈ ਚੜ੍ਹੈ ਸੋ ਉਤਰੈ ਪਾਰ,
ਜੋ ਸਭਨਾ ਕਰ ਸੇਵਦੇ ਗੁਰਪਾਰ
ਕਰ ਸੇਵਦੇ ਗੁਰ ਪਾਰ ਉਤਾਰਨਹਾਰ।
ਆਏ। ਤਬ ਰਾਜਾ ਆਪਣੇ ਸਭਨ ਲੋਗਨ ਦਿਆ ਉਠਾਏ, ਆਪ ਇਕੈ ਇਕੇਲਾ ਹੀ ਰਹਿਓ, ਮੰਤਰ ਹੇਤ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ ਸ੍ਰੀ ਦਸਮ ਦਰਬਾਰ ਜੀਆਂ ਨੂੰ ਭਾਵੇ ਨਿਹਾਲ ਜਾਵੇ।
ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ, ਦੇਖ ਦੇਖ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਓਏ ਹੋਏ ਪ੍ਰਤਾਪ, ਤੂੰ ਕੀ ਹਾਲ ਕੀਤਾ ਅੱਜ? ਹੈਂ? ਅੱਜ ਪ੍ਰਤਾਪ ਨੇ ਛੁੱਟੀ ਕੀਤੀ ਹੋਈ ਹੈ ਔਰ ਸਾਡਾ ਬੜਾ ਬੁਰਾ ਹਾਲ ਕੀਤਾ ਹੋਇਆ ਇਹਨੇ, ਸਾਰਾ ਘਰ ਸਿਰ ਤੇ ਚੱਕਿਆ ਹੋਇਆ ਇਹਨੇ। ਬਾਬਾ ਜੀ ਬਹਿ ਗਏ ਝੂਲੇ ਦੇ, ਲਿਖਾਰੀ ਸਾਹਿਬ ਪਤਾ ਨਹੀਂ ਕੀ ਲਿਖ ਰਹੇ ਨੇ।
ਹਾਂ, ਪਤਾ ਨਹੀਂ ਕੀ ਲਿਖੀ ਜਾ ਰਹੇ ਹੋ।
ਉਹ ਦੇਖੋ, ਉਹ ਦੇਖ, ਉਹ ਦੇਖ। ਓਏ ਹੋਏ, ਵਾਹ ਵੀ ਵਾਹ, ਬਹੁਤ ਦੇਰ ਹੋ ਗਈ ਬਾਈ। ਵਿਵੋਰ ਹੈ, ਕਰ ਲੇਗਾ?
हाँ जी हाँ,
ਕਰ ਲੈ ਗੋਗੀ ਭਾਜੀ, ਕਰ ਲੋਗੇ?
ਗੋਭੀ ਵਾਲੀ ਕਰ ਲਾਂਗੇ ਆਪਾਂ ਤਾਂ ਤੀਰ ਕਮਾਨ, ਆਪਾਂ ਤੀਰ ਕਮਾਨ ਵਾਲੇ ਹਾਂ,
ਇਹ ਜੋ ਪ੍ਰਤਾਪ ਕਰ ਰਹੀ ਹੈ। ਪ੍ਰਤਾਪ ਤੇਰੀ ਸਾਈਕਲ ਇਹ ਕਲੇ ਤੇ ਚੱਕ ਲੈ, ਕਲੇ ਪੈਰਾਂ 'ਚ ਆਈ ਜਾਂਦੀ ਹੈ।
ਆਪਾਂ ਤੀਰ ਕਮਾਨ ਵਾਲੇ ਹਾਂ।
ਔਰ ਹਾਂਜੀ, ਸਮਾਪਤੀ ਹੋ ਗਈ ਹੈ। ਫੌਜਾਂ ਦੇਗਾਂ ਪਾਣੀ ਬੋਤਲ 'ਚ ਪਾ ਰਹੀਆਂ ਨੇ।
ਪ੍ਰਤਾਪ ਜੀ ਦੀ ਤੀਰ ਕਮਾਨ ਕਿੱਧਰ ਗਿਆ?
ਅਕਾਲ ਗੋਗੀ ਭਾਜੀ, ਕੀ ਕਰ ਰਹੇ ਹੋ?
ਚੱਲ
ਹਾਂਜੀ,
ਪ੍ਰਤਾਪ ਕੌਰ ਜੀ, ਤੀਰ ਕਮਾਨ ਕਿੱਧਰ ਗਿਆ?
ਚਲੋ ਨੀਚੇ ਰੱਖ ਦੇ।
ਵੀਰ ਸਿੰਘ ਤਿਆਰ ਹੋ ਜਾ, ਤੇਰਾ ਕਾਲ ਆ ਗਿਆ ਹੈ।
ਅਕਾਲ।
ਖਤਮ। ਦੁਬਾਰਾ
ਲੱਗੂਗੀ ਲੱਗੂਗੀ।
ਉਹ ਉਹ ਤੇਰੀ, ਅਰੇ ਗਿਰੋ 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 ਪਿੱਛੇ ਨੂੰ।
ਉਹ ਤੇਰੀ ਢਿੱਡ ਚ ਪਾਤਾ।
ਅਰੇ ਗਿਰ ਜਾਓ।
ਅਰੇ ਮਰ ਗਏ, ਐਕਟਿੰਗ ਕਰਨੀ ਹੈ ਤੁਸੀਂ।
ਮੈਂ
ਮੈਂ ਨਹੀਂ ਕਰਦਾ।
ਅਰੇ ਯਾਰ, ਫਿਲਮ ਰੋਲ ਨਹੀਂ ਲੈ ਰਹੇ ਵਧੀਆ, ਇਹ ਰੋਲ ਵਧੀਆ ਕਰ ਨਹੀਂ ਰਹੇ।
ਇਹ ਗੋਗੀ ਭਾਈ ਮਜ਼ੇ ਨਹੀਂ ਲੈਂਦੇ। ਬਚ
ਅਬੇ ਤੂੰ ਤਾਂ ਗਿਰ ਜਾਂਦਾ ਸਾਰੇ।
ਓਏ ਬਚ ਗਿਆ।
ਮੈਂ ਕਹਾਂ ਗਿਰੂ, ਦੀਵਾਰ ਹੈ ਪੀਛੇ।
ਤੂੰ ਤੂੰ ਕਰ ਲੈ।
ਇੱਧਰ ਨੂੰ ਗਿਰ ਜਾਂਦਾ ਨਾ, ਇੱਧਰ ਨੂੰ ਗਿਰ ਜਾਂਦਾ।
ਲੈ ਹੁਣ ਗਿਰ।
ਉਹ ਉਹ ਗਿਰ ਗਿਆ, ਗਿਰ ਗਿਆ, ਮਰ ਗਿਆ ਬਾਈ, ਮਰ ਗਿਆ ਵੀ, ਬਹੁਤ ਮਰ ਗਿਆ।
आगे सिलाई लगाता हूँ
बेटा, मैंने जो मारा उसका बदला मत ले।
ਉਹ ਦੇਖ,
जो मैंने अब तो गया, मैंने मारा।
ਇਹਨੇ ਅਗਰ ਲੱਗੀ ਨਾ, ਬਹੁਤ ਤੇਜ਼ ਲੱਗ ਜਾਏਗੀ, ਮਜ਼ਾਕ ਮਜ਼ਾਕ ਮੈਂ ਦੱਸ ਰਿਹਾ।
ਹੁਣ ਮਾਰ ਲਓ।
मैं पैर में मार लूंगा, मैं पैर। प्रताप दीदी हट जाओ, खिड़की बंद कर दो,
नहीं प्रताप तो बोल दिया।
हट जाओ प्रताप,
हाँ, यहाँ पे क्या लग रही है?
खिड़की बंद है।
खिड़की क्यों बंद करो?
ਪ੍ਰਤਾਪ ਤੂੰ ਗਈ ਨਹੀਂ, ਕੀ ਕਿਹਾ ਸੀ ਪਾਪਾ ਨੇ ਤੈਨੂੰ? ਆ ਜਾ ਇੱਧਰ,
दीदार सिंह बच मेरे में नीचे।
ਛੇਤੀ ਆ ਜਾ, ਛੇਤੀ।
ये मालिक आ गई।
ਆਗੇ ਬਣਾਇਆ।
Ab ਇਸਕੇ ਉਠਾ ਕੇ ਲਾਤਾ ਹੂੰ ਮੈਂ।
ਬਾਈ ਸੁਨਹਿਰੇ ਸਲੋਤਰ ਦੀ ਫੈਕਟਰੀ ਲਾਈ ਆ ਆਪਾਂ ਤੇ ਸਾਰਾ ਕੁਝ ਮਿਲੇਗਾ ਸਾਡੇ ਕੋਲ। ਥਾਲ ਵੀ ਮਿਲੇਗੀ, ਆ ਬਾਟਾ ਵੀ ਮਿਲੂਗਾ ਤੁਹਾਨੂੰ ਸੁਨਹਿਰਾ ਸਲੋਤਰ ਚਾਰ ਫੁੱਟ ਦਾ ਨਿੰਮ ਦਾ। ਆ ਦੇਖੋ ਜੀ, ਇਹ ਫੌਜਾਂ ਸਾਰੀਆਂ ਨੇ ਨਵਾਂ ਕੰਮ ਸ਼ੁਰੂ ਕੀਤਾ ਸਾਰੀਆਂ ਨੇ।
ਮਿਹਨਤ ਕਰਦੀਆਂ ਫੌਜਾਂ।
ਤੇ ਆ ਦੇਖੋ ਥਾਲ, ਬਾਟਾ। ਆਓ ਕੀ ਬਣਦਾ ਬਾਈ? ਬਾਈ ਜੀ, ਆ ਕੀ ਬਣ ਰਿਹਾ?
ਸਟੈਂਡ ਜੀ।
ਸਟੈਂਡ ਬਣਾਏ ਜਾ ਰਹੇ ਆ। ਦੇਖੋ, ਸਟੈਂਡ ਵੀ ਬਣਾਏ ਆ ਪੂਰੇ। ਤੁਹਾਨੂੰ ਸਾਰਾ ਸਮਾਨ ਮਿਲ ਜਾਏਗਾ ਉਹ ਹਰ ਤਰੀਕੇ ਦੀ ਚੀਜ਼ਾਂ।
ਹਰ ਤਰੀਕੇ ਦੇ।
ਹੋਰ ਬਾਬਾ ਜੀ?
ਬਸ ਦੇਖਦੇ ਕੀ ਬਣਦਾ।
ਠੀਕ ਹੈ ਜੀ। ਹੁਣ ਕੀ ਅੱਛਾ ਬਣਨ ਨੂੰ ਹਾਲੇ ਪਤਾ ਨਹੀਂ ਕੀ ਬਣਾਉਣਾ।
ਹਲੇ ਹਜੇ ਡਾਈ ਨਹੀਂ ਪਾਈ।
ਅੱਛਾ, ਉੱਪਰੋਂ ਧੁਰ ਤੋਂ ਹੀ ਆਊਗਾ ਕੰਮ ਸਾਰਾ, ਕੀ ਬਣੇਗਾ।
ਇਹ ਤਾਂ ਹੈ।
ਕੀ ਬਣਾਇਆ?
ਉਹ ਵੀ ਆ ਗਈ ਬਿਟੀਆ ਜੀ ਵੀ ਸਾਡੀ।
ਠੀਕ ਹੈ।
ਲਓ ਬਾਈ, ਪੂਰਾ ਸੈੱਟ ਤਿਆਰ ਹੈ।
ਇਹਨੂੰ ਸੁਖਾ ਕੇ ਬਣਾ ਲੈ ਬਾਬਾ ਜੀ, ਕਿਉਂਕਿ ਫਿਰ ਅੱਛਾ ਲੱਗ ਰਿਹਾ।
ਹਾਂ,
ਇਹਨੂੰ ਸੁਖਾ ਦੋ ਧੁੱਪ 'ਚ।
ਇਹਨੂੰ ਸੁਖਾ ਲਓ, ਦੇਖੋ ਵਧੀਆ ਪੇਂਟ। ਹਾਂਜੀ ਮਿੱਤਰੋ, ਕੀ ਹਾਲ ਜੇ ਮੇਰੇ? ਆ ਭਾਈ ਸਾਹਿਬ, ਓ ਹੋ ਹੋ, ਕਤਲੀ ਕੰਮ ਹੋਇਆ ਪਿਆ, ਖਤਰਨਾਕ, ਇੱਕਦਮ ਖਤਰਨਾਕ ਕੰਮ। ਚਲੀਏ ਫਿਰ ਆਪਾਂ ਕੰਮ ਕਰਨ ਚਲੀਏ। ਅੱਜ ਜਾਣਾ ਪਤਾ ਕਿੱਥੇ ਕੰਮ ਕਰਨ? ਅੱਜ ਜਾਣਾ ਚੰਦਰ ਵਿਹਾਰ ਕੰਮ ਕਰਨ। ਲਾਡੋ ਰਾਣੀ ਕੱਢ ਲਿਆਂਦੇ ਆ ਤੇ ਫਿਰ ਚੱਲਦੇ ਆ। ਬੈਗ ਤਿਆਰ ਕਰ ਲਾਂਗੇ ਕਿਉਂਕਿ ਅੱਜ ਅਸੀਂ ਉੱਥੇ ਏਸੀ ਦਾ ਕੰਮ ਕਰਨ ਜਾਣਾ ਹੈ ਚੰਦਰ ਵਿਹਾਰ। ਚਲਿਏ ਫਿਰ, ਮਾਰੀਏ ਅੱਲਾ, ਕੀ ਕਹਿੰਦੇ ਹੋ? ਚਲੋ ਫਿਰ, let's go, ਖਿੱਚੋ ਤਿਆਰੀ। ਲਾਡੋ ਰਾਣੀ ਦੀ ਚੈਨ ਆਇਲਿੰਗ। ਅਬੇ ਪਾ ਦੇ ਦੇ ਢੰਗ ਨਾਲ। ਲੈ, ਮਿੰਟ ਨਹੀਂ ਲਾਇਆ, ਮੈਨੂੰ ਕੈਮਰਾ ਖੋਲਣ ਵੀ ਨਹੀਂ ਦਿੱਤਾ ਆਪਣਾ। ਹੋ ਜਾ ਰਹੀ ਹੈ ਟਰਾਲੀ। ਯਾਰ ਕਮਾਲ ਵਾਲਾ ਬੰਦਾ, ਬਿਲਕੁਲ ਤੇਲ ਸੁੱਕਾ ਜਿਹਾ ਤੇਲ ਪਾ ਕੇ। ਅਬੇ ਪਾ ਤੇ ਦਿੰਦਾ ਢੰਗ ਨਾਲ, ਚਲਾਈ ਹੈ ਨਹੀਂ ਤੂੰ ਗੱਡੀ। ਇੱਧਰ ਆ। ਓਏ ਯਾਰ, ਨਾ ਸਟਾਰਟ ਕੀਤੀ ਨਾ ਕੁਝ ਕੀਤਾ, ਤੇਲ ਪਾਇਆ ਵੀ ਨਹੀਂ। ਇਹ ਉੜਨ ਕੀ ਆਪਾਂ ਜਾ ਰਹੇ ਹਾਂ ਹੁਣ। ਅੱਜ ਮੈਂ ਨਵਾਂ ਰਸਤਾ ਚੁਣ ਲਿਆ ਇੱਕ, ਬਹੁਤ ਦਿਨਾਂ ਬਾਅਦ ਆਹ ਰਸਤੇ ਤੋਂ ਆ ਰਿਹਾ, ਯੂਨੀਵਰਸਿਟੀ ਵਾਲਾ ਰਸਤਾ। ਤੇ ਹੁਣ ਦੇਖੋ ਅਸੀਂ ਇੱਥੋਂ ਨਿਕਲਾਂਗੇ ਆ ਚੰਦਰ ਵਿਹਾਰ ਤੋਂ। ਅੱਜ ਮੈਂ ਕਿਹੜੇ ਰਾਹ ਤੇ ਪੈ ਗਿਆ, ਇੰਨਾ ਸੋਹਣਾ ਨਜ਼ਾਰਾ, ਇੰਨਾ ਵਧੀਆ ਰਸਤਾ, ਜਿਹੜੇ ਰਸਤੇ ਤੋਂ ਅੱਜ ਮੈਂ ਜਾ ਰਿਹਾ। ਇਹ ਪਾਰਕ ਹੈ, ਇੰਨਾ ਲੰਬਾ ਪਾਰਕ ਹੈ, ਖਤਮ ਹੀ ਨਹੀਂ ਹੋ ਰਿਹਾ। ਓਹੋ, ਕੀ ਬਾਤ ਹੈ, ਬਹੁਤ ਖੂਬਸੂਰਤ ਰੋਡ ਹੈ ਬਾਈ।
ਬਾਬਾ ਨਹੀਂ ਆਇਆ ਹਲੇ। ਲੋ ਬਈ, ਏਸੀ ਉਤਾਰ ਰਹੇ ਹਾਂ ਅਸੀਂ ਵਿੰਡੋ ਵਾਲਾ। ਉਹ ਬੱਲੇ ਤੇਰੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਮੁਰਸ਼ਦ ਜੀ?
ਬਸ ਵਧੀਆ ਪ੍ਰੀਤਮ ਜੀ, ਅਸੀਂ ਤਾਂ
ਚੜ੍ਹਦੀ ਕਲਾ। ਤੁਹਾਨੂੰ ਤੁਸੀਂ ਬਾਬਾ ਜੀ ਸੇਵਾ ਕਰਾ ਰਹੇ ਹੋ। ਹੈਲੋ, ਗੁਣ ਆ ਗਿਆ ਹੈ।
कब आए आप? अभी भी आए क्या?
ਹਾਂ, ਹੁਣੇ ਆਇਆ।
ठीक है।
ਦੋ ਸੌ ਗੱਜ ਤੇ ਪੈ ਗਿਆ ਲੈਂਟਰ ਅੱਜ।
जी।
ਤੇ ਗੋਲੂ ਭਾਜੀ, ਜਸਵਿੰਦਰ ਸਿੰਘ ਜੀ ਥੱਲੇ ਨੇ, ਆਪਾਂ ਛਕ ਰਹੇ ਹਾਂ ਦੁੱਧ ਸਮੁੰਦਰ।
अबे अबे देखना, मेरे हाथ में कुछ है भाई, ये देख ऊपर देख, क्या करूं?
ਜਸਵਿੰਦਰ ਸਿੰਘ ਜੀ ਥੱਲੇ।
हाँ, नहीं, आ गया आ गया बस यार, पीना दूध भी पीना जरूरी है। वो आप पकड़ाया, क्या करें।
ਅਰੇ ਉਹ ਗੀਜ਼ਰ ਵਗੈਰਾ ਉਤਾਰਨ ਵਾਲਾ ਨਹੀਂ ਆਇਆ ਬੰਦਾ?
और मेरी बात सुन, अभी
ਕੀ ਕਹਿ ਰਿਹਾ?
कह रहे नीचे उधर खाएंगे, कह रहे जाके।
ਹਾਂ ਤੇ ਕੋਈ ਨਹੀਂ, ਚੱਲਦੇ ਆਂ, ਰੁਕ ਜਾਓ। Let's go ਭਾਈ, ਚਲੋ ਅੱਜ ਉੱਪਰ ਚਲੀਏ। ਓਏ ਯਾਰ, ਬਾਬਾ ਭਾਈ ਮਿਹਨਤ ਕਰ ਰਿਹਾ, ਸਮਾਨ ਚੜਾ ਰਿਹਾ ਉੱਪਰ। ਅਸੀਂ ਤੇ ਵੇਲੇ। ਚਲੋ ਭਾਈ, ਬਾਰਡਰ ਪਾਰ ਕਰ ਲਿਆ ਅਸੀਂ, ਬਾਰਡਰ ਟੱਪ ਲਿਆ। ਹੁਣ ਅਸੀਂ ਚੜ੍ਹਦੇ ਪੰਜਾਬ ਚੋਂ ਲਹਿੰਦੇ ਪੰਜਾਬ ਵੱਲ ਆ ਗਏ ਆ। ਉਹ ਦੇਖੀ ਭਾਈ, ਜਿੱਥੇ ਮਰਜ਼ੀ ਮੋੜ ਦਿੰਦੇ ਨੇ, ਜਿੱਥੇ ਮਰਜ਼ੀ ਰੋਕ ਦਿੰਦੇ ਨੇ। Let's go, ਚੱਲੀਏ ਹੁਣ ਆਪਾਂ। ਥੱਕ ਗਏ ਭਾਈ, ਬੜੀ ਗਰਮੀ। ਮਕਾਨ ਸ਼ਿਫਟ ਕੀਤਾ ਨਾ ਅੱਜ, ਓਹੋ, ਬੜਾ ਬੁਰਾ ਹਾਲ ਹੋ ਗਿਆ ਭਾਈ ਅੱਜ।
ਹੋ ਜਾਵੇ। ਅਕਾਲ ਪੁਰਖ ਨਿਰੰਕਾਰ ਸਤਿਗੁਰੂ ਧੰਨ ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ, ਛਿਆਨਵੇਂ ਕਰੋੜ ਕੰਮੀ ਫੌਜਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਬਾਬਾ ਜੀ, ਸਾਲੇ ਦਾ ਮਤਲਬ ਉਹ ਫਤਿਹ ਹੋ ਗਈ ਭਰਾ।
ਦੇਖ ਕਿੱਥੇ, ਦੇਖ ਕਿੱਥੇ, ਦੇਖ। ਓ ਭਾਈ, ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ ਨੇ ਔਰ ਮੇਰੇ ਹੱਥ ਤੇ ਦੇਖੋ ਨੀਲੀ ਨੀਲੀ ਸ਼ਾਹੀ ਲੱਗ ਗਈ ਸਾਰੀ। ਮੈਂ ਕੀ ਕੀਤਾ, ਉਹ ਨਿਸ਼ਾਨ ਵਗੈਰਾ ਲਗਾ ਰਿਹਾ ਸੀਗਾ ਤੇ ਪੈਨ ਮੈਂ ਕੀ ਕੀਤਾ, ਜੇਬ 'ਚ ਰੱਖ ਲਿਆ। ਉਹ ਸਾਰਾ ਜਿਹੜਾ ਪੈਨ ਨੇ ਨਾ ਸ਼ਾਹੀ ਛੱਡਤੀ। ਉਹ ਸ਼ਾਹੀ ਐਵੇਂ ਦੀ ਛੱਡੀ, ਮੇਰੀ ਪੈਂਟ ਵੀ ਗੰਦੀ ਹੋ ਗਈ, ਫੋਨ ਦਾ ਚਾਰਜਰ ਵੀ ਸੀਗਾ ਉਹ ਵੀ ਗੰਦਾ ਹੋ ਗਿਆ, ਔਰ ਔਰ ਏਅਰਬਡ ਪਏ ਹੋਏ ਸੀਗੇ ਉਹਦੀ ਡੱਬੀ ਤੇ ਵੀ ਸਾਰਿਆਂ ਤੇ ਸ਼ਾਹੀ ਸ਼ਾਹੀ ਲੱਗ ਗਈ ਹੈ। ਔਰ ਮੇਰੀ ਪੈਂਟ ਤੇ ਵੀ ਸ਼ਾਹੀ ਲੱਗ ਗਈ। ਨਵੀਂ ਪੈਂਟ ਮੈਂ ਪਾ ਕੇ ਗਿਆ ਸੀਗਾ, ਮਤਲਬ ਜ਼ਿਆਦਾ ਪੁਰਾਣੀ ਨਹੀਂ ਹੈ ਹਲੇ। ਹੁਣ ਪਤਾ ਨਹੀਂ ਯਾਰ, ਕੁਛ ਨਾ ਕੁਛ ਲੱਗਦਾ ਹੀ ਰਹਿੰਦਾ ਕੰਮ ਕੁੰਮ ਤੇ ਨਾ। ਬਾਕੀ ਭਾਈ ਕੱਲ੍ਹ ਦਾ ਪ੍ਰਤਾਪ ਦਾ ਪੇਪਰ ਹੈ, ਦੇਖਦੇ ਹਾਂ ਕੀ ਕੀਤਾ। ਹਾਂਜੀ, ਕਿੱਧਰ ਸੋ ਗਈ?
ਪੜ੍ਹੀ ਵੀ ਹੈ ਕਿ ਨਹੀਂ? ਨਹੀਂ ਪੜ੍ਹੀ?
ਪਹਿਲੇ ਹੀ ਸੋ ਗਈ ਸੀਗੀ, ਫਿਰ ਉਹ ਢਿੱਡ ਪੀੜ ਹੋਣ ਲੱਗ ਗਿਆ ਉਹਦਾ।
ਪੇਪਰ ਹੈ ਬਾਈ ਕੱਲ੍ਹ ਉਹਦਾ। ਹਾਂਜੀ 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 ਉਹ ਆ ਉਹ ਆ ਤੇ ਝੂਲਾ ਖਾਲੀ ਪਿਆ ਹੈ, ਝੂਲੇ ਤੇ ਬਹਿ ਕੇ ਗੱਲਬਾਤ ਕਰਾਂਗੇ ਤੁਹਾਡੇ ਨਾਲ ਫਿਰ ਰਸਤੇ, ਹਨਾ। ਹਾਂਜੀ ਮਿੱਤਰੋ, ਕਿੱਦਾਂ ਫੇਰ ਬਾਈ? ਆਹਾ ਹਾ, ਮੈਂ ਤੇ ਦੁਮਾਲਾ ਆਂਦੇ ਹੀ ਸਾਰੇ ਉੱਪਰ ਚੜਾਇਆ ਕੰਨਾਂ ਤੋਂ ਪਹਿਲੇ, ਤੇ ਹਾਲਤ ਹੋ ਰਹੀ ਸੀ ਬਹੁਤ ਬੁਰੀ। ਤੇ ਬਾਰਾਂ ਵੱਜ ਚੁੱਕੇ ਨੇ, ਉੱਪਰ ਆਂਦੇ ਆਂਦੇ ਹੁਣ ਵੱਜ ਗਏ ਨੇ। ਤੇ ਗੱਫੇ ਪਾਣੀ ਆਪਾਂ ਲਾਈ ਲਏ ਸੀਗੇ ਉੱਧਰ ਹੀ। ਅੱਜ ਜਿਹੜਾ ਮਕਾਨ ਸ਼ਿਫਟ ਹੋਇਆ ਸੀਗਾ ਜਸਵਿੰਦਰ ਸਿੰਘ ਹੋਣਾ ਵਾਲਾ, ਤੇ ਮੈਂ ਗਿਆ ਸੀ ਏਸੀ ਵਗੈਰਾ ਉਤਾਰਨ, ਤੇ ਏਸੀ ਵਗੈਰਾ ਉਤਾਰੇ। ਫਿਰ ਬਾਕੀ ਦੇ ਜਿਹੜੇ ਕੰਮ ਸੀਗੇ, ਸ਼ੀਸ਼ੇ ਊਸ਼ੇ ਇਹ ਉਹ, ਮੈਂ ਸਾਰਾ ਸਮਾਨ ਲੈ ਗਿਆ ਸੀ, ਡਰਿਲ ਮਸ਼ੀਨ ਵਗੈਰਾ ਸਭ ਲੈ ਗਿਆ ਸੀਗਾ। ਤੇ ਉਹ ਸਾਰਾ ਕੁਝ ਲਗਾ ਕੇ ਫਿਰ ਮੈਂ ਮਾਰਿਆ ਹੱਲਾ, ਮੈਂ ਕਿਹਾ ਚਲੀਏ ਹੁਣ। ਫਿਰ ਮੈਂ ਕਿਹਾ ਚਲੋ ਤਿਲਕ ਨਗਰ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਦੇ ਜਾਂਦੇ ਹਾਂ, ਅਸ਼ੋਕ ਨਗਰ, ਤੇ ਉੱਥੇ ਵੀ ਦਰਸ਼ਨ ਮੇਲੇ ਕਰੇ ਆਏ ਆਪਾਂ। ਅਰਦਾਸ ਹੋ ਰਹੀ ਸੀ, ਸਮਾਪਤੀ ਹੋ ਗਈ ਬਿਲਕੁਲ ਜਦੋਂ ਮੈਂ ਪਹੁੰਚਿਆ, ਚੌਪਈ ਸਾਹਿਬ ਦੀ ਸਮਾਪਤੀ ਸੀ। ਤੇ ਉਹਦੇ ਬਾਅਦ ਅਰਦਾਸ ਹੋਈ, ਅਰਦਾਸ ਸੁਣ ਕੇ ਆਪਾਂ ਨਿਕਲ ਪਏ। ਆਪਾਂ ਕਿਹਾ ਚਲੀਏ ਹੁਣ, ਕਿਉਂਕਿ ਵਾਹਵਾ ਸਮਾਂ ਹੋ ਗਿਆ ਸੀਗਾ। ਤੇ ਕੱਲ੍ਹ ਹੈ ਪ੍ਰਤਾਪ ਦਾ ਪੇਪਰ, ਤੇ ਪੇਪਰ ਕੱਲ੍ਹ ਲਾਸਟ ਹੈ ਪ੍ਰਤਾਪ ਦਾ। ਕੱਲ੍ਹ ਪੇਪਰ ਦੇ ਕੇ ਫੇਰ ਹੋ ਜਾਣਗੀਆਂ ਉਹਦੀਆਂ ਛੁੱਟੀਆਂ, ਤੇ ਮੇਰੇ ਖਿਆਲ ਨਾਲ ਫੇਰ ਭੱਜ ਜਾਣਗੇ ਨਾਨੀ ਵੱਲ, ਕਿਉਂਕਿ ਪ੍ਰਤਾਪ ਦਾ ਹੁਣ ਆਪਣਾ ਨਾਨੀ ਉਹਨਾਂ ਨੇ ਮਕਾਨ ਸ਼ਿਫਟ ਕੀਤਾ ਤੇ ਸਿਕਿਉਰਿਟੀ ਦੇ ਉੱਥੇ ਚਲੇ ਜਾਣਗੇ ਹੁਣ। ਉੱਥੇ ਜਾ ਕੇ ਆਪਣੀ ਤਿਆਰੀਆਂ ਵਰੀਆਂ ਕਰਨਗੇ ਨਵੇਂ ਘਰ 'ਚ, ਜਿਹੜੀਆਂ ਵੀ ਕਰਨੀਆਂ ਨੇ। ਆਪਣਾ ਕੰਮ ਮੈਂ ਕਰਿਆ ਆ। ਤੇ ਬਾਕੀ ਹੁਣ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ ਕੱਲ੍ਹ। ਤੇ ਕੱਲ੍ਹ ਹੋ ਜਾਏਗਾ ਛਠਾ ਨਰਾਤਾ, ਅੱਜ ਪੰਜਵਾਂ ਸੀਗਾ, ਕੱਲ੍ਹ ਛਠਾ ਹੋ ਜਾਏਗਾ। ਬਸ ਚਾਰ ਪੰਜ ਦਿਨ ਹੋਰ ਰਹਿ ਗਏ, ਆਨੰਦ ਲਈਏ ਜਿੰਨਾ ਲੈ ਸਕਦੇ ਹਾਂ। ਬਾਕੀ ਹੁਣ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਓਕੇ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।